ਜੈ ਭੀਮ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ। Doctor B R Ambedkar social welfare society registered Dosanjh Kalan ਅ, ਵੱਲੋਂ ਜਿੱਥੇ ਪਲਾਟ ਲਿਆ ਸੀ, ਉੱਥੇ ਅੱਜ ਪੰਦਰਾਂ ਅਗਸਤ ਦੇ ਸਬੰਧ ਦੇ ਵਿੱਚ ਅੱਜ ਸਮੂਹ ਸੁਸਾਇਟੀ ਮੈਂਬਰਾਂ ਵੱਲੋਂ ਅੱਜ ਜਿਹੜੇ ਬੂਟੇ ਲਗਾਉਣ ਦੀ ਜਿਹੜੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ ਆ। ਪੰਦਰਾਂ ਅਗਸਤ ਜਿਹੜੀ ਅੱਜ ਬੂਟੇ ਲਗਾ ਕੇ ਮਨਾਈ ਜਾ ਰਹੀ ਆ। ਸੋ ਲੈ ਚੱਲਦੇ ਹਾਂ ਤੁਹਾਨੂੰ ਤਸਵੀਰਾਂ ਦੇ ਨਾਲ, ਜਿੱਥੇ ਹਰਮੇਸ਼ ਬਿਰਦੀ ਜੀ ਤੇ ਨਾਲ ਨਿਰਮਲ ਪੰਚ, ਸਾਬਕਾ ਗਗਨਦੀਪ ਭੁੱਟਾ, ਸਾਡੇ ਨੀਟਾ ਭਾਜੀ ਤੇ ਨਾਲ ਸਾਡੇ ਹ- ਬਲਾਸੀ ਭਾਜੀ ਬੂਟੇ ਲਗਾਉਣ ਦੀ ਜਿਹੜੀ ਰਸਮ ਉਹ ਅਦਾ ਕਰਨ ਲੱਗੇ ਆ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪੰਦਰਾਂ ਅਗਸਤ ਵਾਲੇ ਦਿਨ ਬੂਟੇ ਲਗਾਉਣ ਦੀ ਜਿਹੜੀ ਰਸਮ ਆ, ਉਹ ਅੱਜ ਸ਼ੁਰੂਆਤ ਕੀਤੀ ਜਾ ਰਹੀ ਆ। ਸਾਡੇ ਨਿਰਮਲ ਭਾਜੀ ਤੇ ਨਾਲ ਬਲਾਸੀ ਭਾਜੀ, ਇੱਧਰ ਦੇਖੋ ਭਾਜੀ, ਬਹੁਤ ਹੀ ਵਧੀਆ ਉੱਦਮ ਉਪਰਾਲਾ ਅੱਜ। ਨਵੀ ਸਾਹਮਣੇ ਦੇਖ ਲਓ ਮਾੜਾ ਜਿਹਾ। ਲਓ ਜੀ, ਸਾਡੇ ਵੀਰ ਜਿਹੜੇ ਪੌਦੇ ਲਗਾਉਣ ਦੀ ਜਿਹੜੀ ਰਸਮ ਆ, ਅਸ਼ੋਕਾ ਜਿਹੜੇ ਹੈਗੇ ਆ ਉਹ ਇੱਥੇ ਪਲਾਟ ਦੇ ਵਿੱਚ ਲੱਗ ਰਹੇ ਆ। ਅਸ਼- ਅਸ਼ੋਕਾ ਦਰਖਤ ਜਿਹੜੇ ਆ ਸ਼ੋਅ ਵਾਲੇ, ਡੈਕੋਰੇਸ਼ਨ ਵਾਲੇ। ਸਾਡੇ ਬਹੁਤ ਹੀ ਸਤਿਕਾਰਯੋਗ ਅ, ਨੀਟਾ ਭਾਜੀ, ਤਿਲਕ ਰਾਜ ਨੀਟਾ ਜੀ ਬੂਟਾ ਲਗਾਉਣ ਦੀ ਰਸਮ ਅਦਾ ਕਰਦੇ ਹੋਏ। ਲਓ ਜੀ ਭਾਜੀ, ਜਰਾ ਮੂੰਹ ਚੱਕਿਓ ਤਾਂ ਨੂੰ।
ਹਾਂਜੀ ਭਾਜੀ।
ਹਾਂਜੀ, ਕਿੱਦਾਂ ਲੱਗ ਰਿਹਾ ਅੱਜ ਬੂਟੇ ਲਗਾ ਕੇ?
ਮਹਾਰਾਜ, ਮੈਂ ਕਿਹਾ ਬੂਟਿਆਂ ਦੀ ਗੱਲ, ਨਜ਼ਾਰਾ ਆਉਂਦਾ। ਬੂਟੇ ਲਾਵਾਂਗੇ ਤਾਂ ਕੁਦਰਤ ਨੂੰ ਬਚਾਵਾਂਗੇ।
ਬ- ਬਹੁਤ ਵਧੀਆ।
ਵਾਤਾਵਰਨ ਬਚੂਗਾ, ਪਾਣੀ ਵਧੂਗਾ।
ਬਹੁਤ ਵਧੀਆ ਸਾਡੇ ਤਿਲਕ ਰਾਜ ਨੀਟਾ ਜੀ ਦੇ ਵਿਚਾਰ। ਲਓ ਜੀ, ਇਹਨਾਂ ਨੇ ਬੂਟੇ ਦੋ ਲਾਤੇ ਆ ਤੇ ਇੱਧਰ ਸਾਡੇ ਬਿਰਦੀ ਭਾਜੀ ਦੀ ਡਿਊਟੀ ਜਿਹੜੀ ਆ ਉਹ ਟੋਏ ਪੱਟਣ ਤੇ ਲੱਗੀ ਆ ਜੀ। ਇਹ ਟੋਏ ਪੱਟ ਕੇ ਦੇ ਰਹੇ ਆ ਤੇ ਨਾਲ ਨੀਟਾ ਭਾਜੀ ਤੇ ਨਾਲ ਸਾਡੇ ਬਲਾਸੀ ਭਾਜੀ ਤੇ ਨਾਲ ਨਿਰਮਲ ਪੰਚ ਬੂਟੇ ਲਗਾ ਰਹੇ। ਗਗਨਦੀਪ ਭੁੱਟਾ ਜੀ ਬੂਟੇ ਜਿਹੜੇ ਉਹ ਨਿਸ਼ਾਨਦੇਹੀ ਤੇ ਰੱਖ ਰਹੇ ਆ। ਤੇ ਗਗਨ ਪ੍ਰਧਾਨ ਜੀ, ਕੀ ਹਾਲ ਚਾਲ ਹੈ?
ਹਾਂ, ਵਧੀਆ ਜੀ।
ਆ ਕੀ ਕਹਿਣਾ ਚਾਹੁੰਦੇ ਆ ਅੱਜ ਪੰਦਰਾਂ ਅਗਸਤ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਪੰਦਰਾਂ ਅਗਸਤ ਤੇ ਜਿਹੜੇ ਬੂਟੇ ਲਗਾਉਣ ਦੀ ਜਿਹੜੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਸੀ ਵੀ ਐਤਕੀ ਪੰਦਰਾਂ ਅਗਸਤ ਤੇ ਜਿਹੜੀ ਬੂਟ ਵੱਧ ਤੋਂ ਵੱਧ ਬੂਟੇ ਲਗਾਏ ਜਾਣ?
ਬਿਲਕੁਲ ਜੀ, ਵੱਧ ਤੋਂ ਵੱਧ ਬੂਟੇ ਲਗਾਏ ਜਾਣ, ਆਪਣੇ ਵਾਤਾਵਰਨ ਨੂੰ ਬਚਾਇਆ ਜਾ ਸਕੇ, ਜੋ ਕਿ ਬਹੁਤ ਪ੍ਰਦੂਸ਼ਿਤ ਹੋ ਚੁੱਕਾ।
ਲਓ ਜੀ, ਅੰਬੇਡਕਰ, ਮੈਂ ਤੁਹਾਨੂੰ ਝਾਤੀ ਮਰਾ ਦੇਵਾਂ, ਜਿੱਥੇ ਆਪਾਂ ਅੰਬੇਡਕਰ ਭਵਨ ਬਣਾਉਣ ਵਾਸਤੇ ਇਹ ਖੇਤ ਜਿਹੜਾ ਆ ਉਹ ਅੱਜ ਪੂਰਾ ਵਾਹ ਕੇ ਤਿਆਰ ਕਰਕੇ ਇਹਦੇ ਵਿੱਚ ਇੱਥੇ ਬੂਟੇ ਲਗਾਉਣ ਦੀ ਜਿਹੜੀ ਰਸਮ ਆ ਉਹ ਸ਼ੁਰੂ ਕੀਤੀ ਹੈ। ਇਹਦੇ ਚਾਰੋਂ ਚੁਫੇਰੇ ਜਿੱਥੇ ਜਿੱਥੇ ਵੀ ਨਿਸ਼ਾਨਦੇਹੀ ਕਰਕੇ ਜਿਹੜੇ ਬੂਟੇ ਲਗਾਉਣ ਦੀ ਜਿਹੜੀ ਰਸਮ ਆ ਉਹ ਸ਼ੁਰੂ ਕਰ ਦਿੱਤੀ ਆ ਔਰ ਬੂਟੇ ਲੱਗ ਰਹੇ ਆ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਅੱਜ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ doctor B R Ambedkar social welfare society Dosanjh Kalan, ਜਿੱਥੇ ਪਲਾਟ ਲਿਆ, ਜਿਹੜਾ ਖੱਤਾ ਲਿਆ, ਉਹਦੇ ਵਿੱਚ ਅੱਜ ਬੂਟੇ ਲਗਾਉਣ ਦੀ ਜਿਹੜੀ ਰਸਮ ਉਹ ਅਦਾ ਕੀਤੀ ਜਾ ਰਹੀ ਹੈ ਸਵੇਰ ਤੋਂ। ਸਾਡੇ ਵਿਚਕਾਰ ਰਵੀ ਤੇ ਸਨੀ ਵੀਰ ਪਹੁੰਚੇ ਆ, ਉਹ ਆਪਣੀਆਂ ਸੇਵਾਵਾਂ ਦੇ ਰਹੇ ਆ। ਸਾਡੇ ਬਲਾਸੀ ਭਾਜੀ, ਤਿਲਕ ਰਾਜ ਨੀਟਾ ਜੀ, ਨਿਰਮਲ ਕੁਮਾਰ ਪੰਚ ਨਵੀ,
ਭਾਜੀ ਇੱਧਰ ਨੂੰ ਬਹਿ ਤਾਰਾਂ ਲਾ ਜਾਣ ਭੈਣ ਚੋ ਛਿੱਲੇ ਦੇਣੀ ਇਹਨੇ।
ਹਰਮੇਸ਼ ਬਿਰਦੀ ਜੀ, ਸੋ ਸਾਰੇ ਜਣੇ ਆਪਣਾ ਆਪਣੀਆਂ ਸੇਵਾਵਾਂ ਦੇ ਰਹੇ ਆ। ਤੁਸੀਂ ਦੇਖ ਸਕਦੇ ਆ ਅਸ਼ੋਕਾ ਦੇ ਤਕਰੀਬਨ ਸੌ ਦੇ ਕਰੀਬ ਬੂਟਾ ਲਿਆਂਦਾ ਆ, ਜਿਹੜਾ ਕਿ ਇੱਥੇ doctor B R Ambedkar park ਦੇ ਵਿੱਚ ਜਿਹੜਾ ਲੱਗ ਰਿਹਾ। ਸੋ ਆਪਣਾ ਆਪਣੀਆਂ ਸੇਵਾਵਾਂ ਦਿੰਦੇ ਹੋਏ ਨੌਜਵਾਨ ਵੀਰ।
ਉੱਠਣ ਲੱਗੇ ਭੁਲੇਖਾ ਲੱਗ ਗਿਆ ਨਾ।
ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਅੱਜ ਬਹੁਤ ਹੀ ਵਧੀਆ ਉਪਰਾਲਾ ਨੌਜਵਾਨ ਵੀਰਾਂ ਵੱਲੋਂ ਕੀਤਾ ਜਾ ਰਿਹਾ। Doctor B R Ambedkar social welfare society registered, ਜੋ ਕਿ ਐਨ ਆਰ ਆਈ ਵੀਰਾਂ ਤੇ ਇਲਾਕਾ ਨਿਵਾਸੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਖੇਤ ਲਿਆ ਸੀ ਡਾਕਟਰ ਬੀ ਆਰ ਅੰਬੇਡਕਰ ਭਵਨ ਬਣਾਉਣ ਵਾਸਤੇ, ਐਜੂਕੇਸ਼ਨ ਸੈਂਟਰ ਬਣਾਉਣ ਵਾਸਤੇ, ਉਸ ਜ਼ਮੀਨ ਦੇ ਵਿੱਚ ਅੱਜ ਸਾਰੇ ਗਰੁੱਪ ਵੱਲੋਂ ਬੂਟੇ ਲਗਾਉਣ ਦੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ ਆ। ਸੁਤੰਤਰਤਾ ਦਿਵਸ ਨੂੰ ਮੁੱਖ ਰੱਖਦੇ ਹੋਏ, ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਅੱਜ ਪਿੰਡ DOSANJH ਕਲਾਂ ਵਿਖੇ ਨੌਜਵਾਨਾਂ ਵੱਲੋਂ ਇਹ ਉੱਦਮ ਉਪਰਾਲਾ ਕਰਕੇ ਇਹ ਜਿਹੜੀ ਜਗ੍ਹਾ ਆ ਉੱਥੇ ਬੂਟੇ ਲਗਾਉਣੇ ਸ਼ੁਰੂ ਕੀਤੇ ਆ। ਸੋ ਸਾਰੇ ਨੌਜਵਾਨ ਆਪਣਾ ਆਪਣੀਆਂ ਸੇਵਾਵਾਂ ਦਿੰਦੇ ਹੋਏ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਹਰਬਲਾਸ ਬਲਾਸੀ ਜੀ, ਜਿਨ੍ਹਾਂ ਵੱਲੋਂ ਇਹ ਬੂਟਿਆਂ ਦੀ ਸੇਵਾ ਹੋਈ ਆ, ਅਤੇ ਨਾਲ ਲੱਗਦੀ ਸਾਡੇ ਜਿੰਨੇ ਵੀ ਮੈਂਬਰ ਹੈਗੇ ਆ ਨਵੀ ਪੰਚ, ਸਨੀ, ਰਵੀ ਵੀਰ, ਹਰਮੇਸ਼ ਵਿਰਦੀ, ਸੋਨੂ ਸੰਦੀਪ ਬੱਗਾ, ਗਗਨਦੀਪ ਭੁੱਟਾ, ਉਹ ਆਪੋ ਆਪਣੀਆਂ ਸੇਵਾਵਾਂ ਜਿਹੜੀਆਂ ਦੇ ਕੇ ਗਏ ਆ। ਸੋ ਸਾਰੇ ਵੀ ਜਿੰਨੇ ਵੀ ਇਸ ਗਰੁੱਪ ਨੂੰ ਚਲਾ ਰਹੇ ਆ, ਜਿੰਨੇ ਵੀ ਮੈਂਬਰ ਹੈਗੇ ਆ, ਸਾਰਿਆਂ ਨੂੰ ਅੱਜ ਦੇ ਸੁਤੰਤਰ ਦਿਵਸ ਦੀਆਂ ਮੁਬਾਰਕਾਂ ਤੇ ਨਾਲ ਲੱਗਦੀਆਂ। ਲਓ ਜੀ, ਸੋਨੂ ਸੰਦੀਪ ਬੱਗਾ ਆਪਣੇ ਕਰ ਕਮਲਾਂ ਦੇ ਨਾਲ ਬੂਟੇ ਲਗਾਉਣ ਦੀ ਰਸਮ ਜਿਹੜੀ ਅਦਾ ਕਰ ਰਹੇ ਆ ਤੇ ਨਾਲ ਲੱਗਦੀ ਨਵੀਂ ਪੰਚ ਉਹ ਵੀ ਬੂਟੇ ਲਗਾ ਰਹੇ ਆ। ਸਵੇਰ ਤੋਂ ਹੀ ਜਿਹੜੀ ਸੇਵਾ ਚੱਲ ਰਹੀ ਆ, ਤਕਰੀਬਨ ਸੌ ਦੇ ਕਰੀਬ ਜਿਹੜੇ ਬੂਟੇ ਆ ਉਹ ਇੱਥੇ ਅਸ਼ੋਕਾ ਦੇ ਲਗਾ ਦਿੱਤੇ ਗਏ ਹਨ ਅੱਜ ਸੁਤੰਤਰਤਾ ਦਿਵਸ ਦੇ ਮੌਕੇ ਰਾ ਸੰਬੰਧਿਤ। ਔਰ ਨਾਲ ਲੱਗਦੇ ਹੀ ਜਿਹੜੇ ਹੋਰ ਛਾਂ ਵਾਲੇ ਤੇ ਨਾਲ ਸ਼ੋਅ ਵਾਲੇ ਬੂਟੇ ਜਿਹੜੇ ਆ, ਡੈਕੋਰੇਟ ਬੂਟੇ ਜਿਹੜੇ ਉਹ ਲਗਾਏ ਜਾਣਗੇ। ਸੋ ਇਸੇ ਤਰ੍ਹਾਂ ਜਿਹੜੀਆਂ ਸੇਵਾਵਾਂ ਦਿੰਦੇ ਰਹਿਣਗੇ। ਸੋ ਸਾਰਿਆਂ ਨੂੰ ਅੱਜ ਦੇ ਸੁਤੰਤਰ ਦਿਵਸ ਦੀਆਂ ਤੇ ਨਾਲ ਲੱਗਦੇ doctor B R Ambedkar social welfare society ਵੱਲੋਂ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਸਾਡੇ ਇਸ ਪੇਜ ਨਾਲ ਜੁੜੇ। ਲਓ ਜੀ, ਸਾਡੇ ਵਿਚਕਾਰ ਬਲਵਿੰਦਰ ਸਿੰਘ ਜੀ ਬਿੰਦਾ, ਉਹ ਵੀ ਆਪਣੇ ਕਰ ਕਮਲਾਂ ਦੇ ਨਾਲ ਪੌਦਾ ਲਗਾਉਣ ਦੀ ਰਸਮ ਜਿਹੜੀ ਅਦਾ ਕਰਨ ਲੱਗੇ ਆ। ਸੋ ਅਸੀਂ ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਵਿਚਕਾਰ ਪਹੁੰਚੇ ਆ, ਔਰ ਜਿੰਨੇ ਵੀ ਨੌਜਵਾਨ ਸਾਰੇ ਸਵੇਰ ਤੋਂ ਆਪੋ ਆਪਣੀਆਂ ਸੇਵਾਵਾਂ ਦੇ ਰਹੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਰਾਹੀਂ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਭਾਜੀ।
ਜੈ ਭੀਮ, ਜੈ ਭਾਰਤ।
ਅੱਜ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਤੇ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਜਿਹੜੇ ਇਹ ਬੂਟੇ ਲਗਾਏ ਜਾ ਰਹੇ ਆ, ਕੀ ਕਹਿਣਾ ਭਾਜੀ ਤੁਹਾਡਾ ਅੱਜ?
ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਤੇ ਜੋ ਨੌਜਵਾਨਾਂ ਨੇ ਇਹ ਉਪਰਾਲਾ ਕੀਤਾ ਬਹੁਤ ਹੀ ਵਧੀਆ, ਨਾਲੇ ਵਾਤਾਵਰਨ ਲਈ ਬਹੁਤ ਵਧੀਆ ਆ। ਤੇ ਆਹ ਜਿਹੜਾ ਇੱਥੇ ਘਾਹ ਬੂਟ ਮੱਲਿਆ ਸੀਗਾ, ਇੱਥੇ ਵੀ ਪੱਠੇ ਬੀਜ ਦਿੱਤੇ ਆ, ਇਹਦਾ ਵੀ ਚਲੋ ਕੁਛ ਨਾ ਕੁਛ ਆਊਗਾ ਹੀ, ਨਹੀਂ ਤਾਂ ਇਹ ਗੁੱਜਰ ਖਰਾਬ ਕਰਦੇ, ਹੁਣ ਉਹ ਵੀ ਪਸ਼ੂ ਵਿੱਚ ਲਿਆਉਣੋਂ ਹਟਣਗੇ। ਮੈਂ ਤਾਂ ਕਹਿੰਦਾ ਬਹੁਤ ਵਧੀਆ ਉਪਰਾਲਾ ਹੈ ਜੀ, ਇੱਦਾਂ ਦਾ ਹੁੰਦਾ ਰਹੇ ਤਾਂ ਬਹੁਤ ਵਧੀਆ ਜੀ। ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜਿਹੜਾ ਆ ਉਹ ਭਵਨ ਬਣਨਾ ਆ, ਲੜਕੀਆਂ ਵਾਸਤੇ ਟਿਊਸ਼ਨ ਸੈਂਟਰ ਬਣਨਾ ਆ, ਕੀ ਐਨ ਆਰ ਆਈ ਵੀਰਾਂ ਨੂੰ ਅਪੀਲ ਕਰਨਾ ਚਾਹੁੰਦੇ ਕਿ ਆਪਣਾ ਜੋ ਬਣਦਾ ਸਹਿਯੋਗ ਆ ਉਹ?
ਐਨ ਆਰ ਬੀਆਂ ਨੂੰ ਉਹ ਉਹ ਤਾਂ ਉਸ ਟਾਈਮ ਵੀ ਫਿਰ ਅਪੀਲ ਕਰਾਂਗੇ ਵੀ ਜੋ ਬਣਦਾ ਯੋਗਦਾਨ ਪਾਉਣਾ ਚਾਹੀਦਾ ਜੀ। ਸਾਡੇ ਵੱਲੋਂ ਵੀ ਜੋ ਕੁਛ ਹੋਊਗਾ ਅਸੀਂ ਵੀ ਕਰਾਂਗੇ, ਹੈ ਨਾ। ਇਹ ਤਾਂ ਬਹੁਤ ਵਧੀਆ ਉਪਰਾਲਾ ਹੈ ਜੀ।
ਲੋ ਜੀ, ਬਹੁਤ ਹੀ ਸ਼ਲਾਘਾਯੋਗ ਕਦਮ ਬਲਵਿੰਦਰ ਬਿੰਦਾ ਜੀ ਨੇ ਦੱਸਿਆ ਕਿ ਜਿਹੜੇ ਬੂਟੇ ਲਗਾਏ ਆ ਔਰ ਇੱਥੇ ਜਿਹੜੀ ਗਾਜਰ ਬੂਟੀ ਘਾਹ ਹੋਇਆ ਸੀ ਗੁੱਜਰਾਂ ਦਾ, ਜਿਹੜਾ ਇੱਥੇ ਰਹਿਣ ਬਸੇਰਾ ਬਣਿਆ ਹੋਇਆ ਸੀਗਾ। ਸੋ ਦੇਖ ਸਕਦੇ ਹੋ ਤੁਸੀਂ
ਤਸਵੀਰਾਂ ਦੇ ਵਿੱਚ ਜਿਹੜਾ ਇਹ ਵਾਹ ਕੇ ਤੇ ਸਾਫ ਸੁਥਰਾ ਪਲਾਟ ਜਿਹੜਾ ਕਰ ਦਿੱਤਾ ਗਿਆ ਤੇ ਨਾਲ ਲੱਗਦੇ ਇੱਥੇ ਅਸ਼ੋਕਾ ਨਾਂ ਦੇ ਬੂਟੇ ਤੇ ਨਾਲ ਹੋਰ ਸ਼ੋਅ ਵਾਲੇ ਬੂਟੇ ਜਿਹੜੇ ਉਹ ਲਗਾਉਣੇ ਸ਼ੁਰੂ ਕਰ ਦਿੱਤੇ ਅੱਜ ਨੌਜਵਾਨ ਵੀਰਾਂ ਨੇ। ਪੰਦਰਾਂ ਅਗਸਤ ਦੇ ਜਿਹੜਾ ਆਗਾਜ਼ ਜਿਹੜਾ ਹੈ ਬੂਟੇ ਲਗਾ ਕੇ ਕੀਤਾ ਹੈ। ਅੱਜ ਪੰਦਰਾਂ ਅਗਸਤ, ਅੱਜ ਦੇਸ਼ ਆਜ਼ਾਦੀ ਦਾ ਦਿਵਸ ਹੈ ਅੱਜ, ਤੇ ਉਹਦੇ ਸੰਬੰਧ ਦੇ ਵਿੱਚ ਇੱਥੇ ਬੂਟੇ ਲਗਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ ਆ। ਸੋ ਸਾਰਿਆਂ ਨੌਜਵਾਨ ਵੀਰਾਂ ਦਾ, ਭਰਾਵਾਂ ਦਾ ਇੱਥੇ ਆਉਣ ਤੇ ਜਿਹੜੇ ਸਾਡੇ ਪੇਜ ਨੂੰ ਦੇਖ ਰਹੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ ਜੀ।